ਕੀ ਪਿਆ ਖੋਲ ਕੇ ਵੇਖ ਇਹਨੂੰ। ਖੋਲੀ ਮਾੜਾ ਜਿਹਾ ਧਿਆਨ ਨਾਲ, ਵਿੱਚ ਕੋਈ ਚੀਜ਼ ਨਾ ਹੋਵੇ। ਆਹ ਖੋਲ ਕੇ ਵੇਖਨੇ ਸਾਨੂੰ ਕੁਛ ਵੀ ਪ੍ਰਾਪਤ ਹੋ
ਇਹ ਅਸੀਂ ਖੋਲਣ ਲੱਗੇ ਆ। ਇਹ ਪਟਾਰੀ ਵਗੈਰਾ ਹੋ ਸਕਦਾ, ਇਸ 'ਚ ਸ਼ੇਸ਼ਨਾਗ ਵੀ ਹੋਵੇ।
ਭਰਾਵਾ। ਲਓ ਜੀ, ਲਾਇਬ੍ਰੇਰੀ ਦਾ ਵਿਊ ਚੈੱਕ ਕਰੋ। ਆ ਸਾਈਨ ਕਰ ਚੈੱਕ ਕਰੋ ਕਾਲਜ ਦਾ ਵਿਊ ਕਿੱਡਾ ਘੈਂਟ ਆ ਰਿਹਾ। ਬਿਲਡਿੰਗ ਵੇਖੋ ਤੁਸੀਂ, ਇਹ ਵੀ ਰਾਜੇ ਦੇ ਵੇਲੇ ਦੀ ਬਣੀ ਹੋਈ ਬਿਲਡਿੰਗ ਹੈ।
ਰਾਜੇ ਦੇ ਵੇਲੇ ਦੀ ਬਣੀ ਹੋਈ।
ਆਹ ਵੇਖੋ, ਆਹ ਕੀ ਪਿਆ ਹੈ? ਤਾਰਾਂ।
ਅਲਮਾਰੀ ਦੇ।
ਹੈਲੋ ਗਾਇਸ, ਕੀ ਹਾਲ ਚਾਲ ਹੈ? ਸਰ ਹੋਣਗੇ ਆਪਾਂ ਪੂਰੇ ਘੈਂਟ ਹੈ। ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਬਹੁਤ ਹੀ ਘੈਂਟ ਹੋਣ ਵਾਲਾ, ਕਿਉਂਕਿ ਅੱਜ ਆਪਾਂ ਆਏ ਸੀ ਹੋਸਟਲ ਦੇ ਵਿੱਚ, ਕਮਰਿਆਂ ਦੇ ਵਿੱਚ ਆਏ ਸੀਗੇ। ਹੋਸਟਲ ਦੇ ਕਮਰੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਹੁੰਦੇ, ਕਿੰਨੇ ਇੱਥੇ। ਲਓ ਜੀ, ਆਹ ਬੰਦਾ ਨਵਾਂ ਇੱਥੇ ਆਇਆ ਆਇਆ ਵੀ ਵੇਖੀਏ ਕਮਰੇ। ਲਓ ਜੀ, ਚੈੱਕ ਕਰੋ ਰੂਮ, ਕਿੱਡਾ ਵੱਡਾ ਰੂਮ ਆ।
ਕਿੱਡਾ ਵੱਡਾ ਰੂਮ, ਜਮਾ ਖੂਫੀਆ ਕਮਰਾ ਹੈ, ਜਮਾ ਖੂਫੀਆ।
ਖੂਫੀਆ ਕਮਰਾ ਆ ਵੇਖੋ ਤੁਸੀਂ,
ਇਹ ਜਮਾ ਆ ਵੇਖੋ ਕਿੰਨੇ ਪੁਰਾਣੇ ਬੈੱਡ,
ਰਾਜੇ ਵੇਲਿਆਂ ਦੇ ਬੈੱਡ ਪਏ ਹੋਏ ਆ। ਵੇਖੋ ਕਿੰਨੇ ਪੁਰਾਣੇ ਆ।
ਇਹਨਾਂ ਨੂੰ ਸਿਉਂਕ ਨੇ ਖਾਧਾ ਪਿਆ।
ਚੈੱਕ, ਬੁੱਢ ਪਏ ਆ। ਜਦੋਂ ਹੋਸਟਲ ਦੇ ਵਿੱਚ ਰਹਿੰਦੇ ਆ ਤਾਂ ਇੱਥੋਂ ਕਰਦੇ ਹੁੰਦੇ ਸੀ।
ਮਗਰਲੇ ਪਾਸੇ ਖੇਤੀਬਾੜੀ ਯੂਨੀਵਰਸਿਟੀ ਦਾ ਰਿਸਰਚ ਪਾਰਕ।
ਹਾਂ, ਚਲੋ ਹੁਣ ਤੁਹਾਨੂੰ ਹੋਰ ਦਿਖਾਉਣੇ ਆ ਰੂਮ ਅੱਗੇ ਜਾ ਕੇ, ਜੁੜੇ ਰਹੋ ਵਲੌਗ ਦੇ ਨਾਲ। ਆ ਹਾਂ, ਉੱਪਰ ਜਾਂਦੇ ਹੁਣ ਅਸੀਂ ਆਪਾਂ।
ਉੱਪਰ ਚੱਲਦੇ, ਉੱਪਰ ਉੱਪਰ ਚੱਲਦੇ ਉੱਪਰ। ਹੁਣ ਅਸੀਂ ਉੱਪਰ ਚੱਲੇ ਆ। ਆ ਦੇਖੋ ਜਿਹੜੇ ਬੱਚੇ ਜ਼ਿੰਦਗੀ ਦੇ ਵਿੱਚ ਸਫਲ ਹੋਏ ਆ, ਆ ਉਹਨਾਂ ਬੱਚਿਆਂ ਦੇ ਨਾਂ ਗੇ ਜਿਹੜੇ ਜ਼ਿੰਦਗੀ ਦੇ ਵਿੱਚ ਇੱਥੇ ਹੋਸਟਲ ਦੇ ਵਿੱਚ ਰਹਿ ਕੇ ਗਏ ਆ ਤੇ ਸਫਲ ਹੋਏ ਆ।
ਆ ਸਰ, ਹਾਂ, ਆ ਵੇਖੋ ਜੀ
ਆ ਆ ਉਹਨਾਂ ਦਾ ਸਟੱਡੀ ਰੂਮ, ਆ ਉਹਨਾਂ ਦਾ ਸਟੱਡੀ ਰੂਮ ਆ ਜਿੱਥੇ ਬੱਚਿਆਂ ਨੇ ਆਪਦੀ ਸਟੱਡੀ ਕੀਤੀ ਆ।
ਇੰਸਟਾਗ੍ਰਾਮ ਆਹ ਲਿਖਿਆ। ਹਾਂ,
ਆਹ ਉਹਨਾਂ ਦਾ ਬੈੱਡਰੂਮ,
ਇਹ ਬੈੱਡਰੂਮ ਆ, ਬਾਬਾ ਫਰੀਦ ਜੀ ਦੀ ਫੋਟੋ ਲੱਗੀ।
ਬਾਬਾ ਫਰੀਦ ਜੀ ਦੀ ਫੋਟੋ ਲੱਗੀ ਹੋਈ ਆ।
ਆ ਕਰਿਆਨਾ ਸਟੋਰ ਦਾ, ਜਿਹਨੇ ਕਰਿਆਨਾ ਨਵਾਂ ਸਮਾਨ ਸਮੂਨ ਲੈਣਾ ਹੋਵੇ, ਉਹ ਵੀ ਇੱਥੇ ਲਿਖਿਆ ਪਿਆ ਵੀ ਬਾਜ਼ਾਰ ਨਾਲ ਬਹੁਤ ਸਸਤਾ ਰੇਟਾਂ 'ਤੇ ਮਿਲਦਾ। ਯਾਦਗਿਰੀ ਚੈੱਕ ਕਰ ਸਕਦੇ ਆ। ਹੁਣ ਚਲੋ ਆਪਾਂ ਜਾਂਦੇ ਆ ਉੱਪਰ ਵੱਲ ਨੂੰ, ਹੋਸਟਲ ਦੇ ਜਮਾਂ ਉੱਪਰ ਸਾਈਡ। ਆਹ ਕਮਰਾ ਵੇਖੋ ਤੁਸੀਂ, ਬੈੱਡ ਬੁੱਡ ਕਿਵੇਂ ਪਏ ਆ। ਇਹ ਸਾਫ ਸਫਾਈ ਚੱਲ ਰਹੀ ਆ, ਕਿਉਂਕਿ ਨਵੇਂ ਬੈਚ ਸਟਾਰਟ ਹੋਣਗੇ ਹੁਣ ਹੋਸਟਲ ਦੇ ਵਿੱਚ ਆਉਣੇ ਵਿਦਿਆਰਥੀ, ਚੱਲੂ ਕੰਮ ਫਿਰ। ਅਲਮਾਰੀ। ਲਓ ਜੀ, ਹੁਣ ਆਪਾਂ ਜਾਂਦੇ ਹਾਂ ਉੱਪਰ ਵੱਲ ਨੂੰ,
ਆਹ ਦੇਖੋ ਖਜ਼ਾਨਾ ਖੂਫੀਆ।
ਖੂਫੀਆ ਏਜੰਸੀ।
ਹੁਣ ਅਸੀਂ ਉੱਪਰ ਜਾ ਰਹੇ, ਉੱਤੇ ਜਾ ਕੇ ਸਾਨੂੰ ਕੁਝ ਵੀ ਪ੍ਰਾਪਤ ਹੋ ਸਕਦਾ।
ਲਓ ਜੀ, ਆਪਾਂ ਪਹੁੰਚ ਗਏ। ਲਓ ਜੀ, ਇਸ ਤਰ੍ਹਾਂ ਆਪਾਂ ਹੋਸਟਲ ਦੇ ਉੱਤੇ ਆ ਗਏ ਹਾਂ, ਪਹਿਲੀ ਬਿਲਡਿੰਗ ਤੇ ਆ ਗਏ ਹਾਂ। ਹੁਣ ਆਪਾਂ ਉੱਪਰਲੀ ਬਿਲਡਿੰਗ ਤੇ ਫਿਰ ਜਾਂਦੇ ਹਾਂ, ਡਿੱਗ ਨਾ ਪਈ ਇੱਥੋਂ। ਲਓ ਜੀ, ਪਹੁੰਚ ਗਏ ਹੋਸਟਲ ਜਮਾਂ ਉੱਪਰਲੀ ਸਾਈਡ। ਵਿਊ ਚੈੱਕ ਕਰੋ ਤੁਸੀਂ ਕਾਲਜ ਦਾ।
ਮੈਨੂੰ ਵੀ ਦਿਖਾ ਵਿੱਚ।
ਲਓ ਜੀ, ਕਾਲਜ ਦਾ ਵਿਊ ਚੈੱਕ ਕਰੋ।
ਹਮ, ਮਗਰਲੀ ਸਾਈਡ ਵੀ ਦਿਖਾ।
ਮਗਰਲੀ ਸਾਈਡ ਵੀ ਦਿਖਾਉਣੇ ਗੁਰਦੁਆਰਾ ਸਾਹਿਬ।
ਹਾਂ, ਗੁਰਦੁਆਰਾ ਸਾਹਿਬ ਆ ਹੋਸਟਲ ਦਾ।
ਆਹ ਗੁਰਦੁਆਰਾ ਸਾਹਿਬ ਹੋਸਟਲ ਦਾ ਚੈੱਕ ਕਰ ਸਕਦੇ ਆ। ਹੁਣ ਤੁਹਾਨੂੰ ਹੋਸਟਲ ਦੇ ਬੈਕ ਸਾਈਡ ਦਿਖਾਉਣੇ ਐਗਰੀਕਲਚਰ ਡਿਪਾਰਟਮੈਂਟ ਆ। ਸਾਰਾ ਐਗਰੀਕਲਚਰ ਡਿਪਾਰਟਮੈਂਟ ਜਿੰਨਾ ਵੀ ਤੁਹਾਨੂੰ ਨਜ਼ਰ ਆ ਰਿਹਾ। ਆ ਵੀ ਇੱਥੇ ਸਬਜ਼ੀਆਂ ਬੀਜੀਆਂ ਹੋਈਆਂ।
ਸਬਜ਼ੀਆਂ ਸਾਰੀਆਂ ਬੀਜੀਆਂ ਹੋਈਆਂ, ਮਤਲਬ ਕਿ ਪ੍ਰੈਕਟੀਕਲ ਇੱਥੇ ਹੁੰਦਾ ਵਿਦਿਆਰਥੀਆਂ ਦਾ। ਲਓ ਵੀ, ਚਲੋ ਵੀ, ਹੁਣ ਤੁਹਾਨੂੰ ਦਿਖਾਉਣਾ ਇੱਥੇ ਮਗਰਲੇ ਪਾਸੇ।
ਦੇਖਣਾ ਹੈ, ਇਹ ਅੰਗਰੇਜ਼ਾਂ ਨੇ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਸੀਗਾ।
ਪਹਿਲਾਂ ਇਹ ਅੰਗਰੇਜ਼ਾਂ ਦਾ ਆਫਿਸ ਹੁੰਦਾ ਸੀ ਕੋਈ, ਉਦੋਂ ਬਾਅਦ ਫਿਰ ਇਹ ਵਧੀਆ ਇੱਥੇ ਫਿਰ ਰਹਿਣ ਲੱਗ ਪਏ ਸੀਗੇ।
ਹਾਂ,
ਕਾਲਜ ਹੀ ਸਾਰਾ ਰਾਜੇ ਨੇ ਬਣਾਇਆ ਆ।
ਰਾਜੇ ਨੇ ਬਣਾਇਆ, ਪਰ ਇਹਦੇ ਬਾਰੇ ਅਸੀਂ ਪੱਕਾ ਨਹੀਂ ਕਹਿ ਸਕਦੇ ਕਿਉਂਕਿ ਸਾਨੂੰ ਪੱਕਾ ਪਤਾ ਨਹੀਂ। ਜਿਵੇਂ ਅਸੀਂ ਸੁਣਿਆ ਅੱਜ ਤੱਕ ਆਪਦੇ ਵੱਡੇ ਵਡੇਰਿਆਂ ਤੋਂ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਅੰਗਰੇਜ਼ਾਂ ਦੇ ਦੁਆਰਾ ਬਣਾਇਆ ਗਿਆ ਹੈਗਾ ਤੇ ਇਹ ਅੰਗਰੇਜ਼ਾਂ ਦਾ ਇੱਕ ਆਫਿਸ ਹੁੰਦਾ ਸੀਗਾ।
ਹਾਂ, ਇੱਕ ਆਫਿਸ ਹੁੰਦਾ ਸੀ ਆ ਸਾਰਾ ਅੰਗਰੇਜ਼ਾਂ ਦੇ ਵੇਲੇ ਦਾ ਹੀ ਆ। ਉਦੋਂ ਬਾਅਦ ਬਹੁਤ ਹੀ ਮਜ਼ਬੂਤ ਕਾਲਜ ਬਣਿਆ ਹੋਇਆ ਇਹ, ਕੰਧਾਂ ਬਹੁਤ ਜ਼ਿਆਦਾ ਮੋਟੀਆਂ ਹੈਗੀਆਂ। ਹੁਣ
ਦੂਰੋਂ ਦੂਰੋਂ ਇੱਥੇ ਆ ਕੇ ਜਿਹੜੇ ਬੱਚੇ ਆ ਇਸ ਹੋਸਟਲ ਦੇ ਵਿੱਚ ਰਹਿੰਦੇ ਆ ਤੇ ਇੱਥੇ ਸਟੱਡੀ ਪ੍ਰਾਪਤ ਕਰਦੇ ਆਗੇ। ਤੇ
ਆਹ ਤੁਸੀਂ ਚੈੱਕ ਕਰੋ, ਗਰਾਊਂਡ ਆ ਗਿਆ,
ਇਹ ਗਰਾਊਂਡ ਬਣਿਆ ਹੋਇਆ, cricket ground, ਕ੍ਰਿਕਟ ਗਰਾਊਂਡ ਬਣਿਆ ਹੋਇਆ
cricket ground ਕਹਿ ਸਕਦੇ ਆ। ਇੱਥੇ ਹੁਣ ਕ੍ਰਿਕਟ ਖੇਡਣ ਲੱਗ ਪਏ, ਕ੍ਰਿਕਟ ਗਰਾਊਂਡ ਹੀ ਕਵਾਂਗੇ ਇੱਕ ਵਾਰੀ ਆਪਾਂ ਇਹਨਾਂ ਨੂੰ। ਆਹ ਤੁਸੀਂ ਵੇਖੋ, ਆਹ ਸਾਰਾ ਕਾਲਜ ਦੇ ਵਿੱਚ ਹੀ ਆ, ਸਾਨਾ ਵੀ ਹਰਿਆਵਲੀ ਹਰਿਊਵਲੀ ਆ, ਸਾਰੇ ਕਾਲਜ ਦੇ ਅੰਡਰ ਹੀ ਆਉਂਦੀ ਪਈ ਆ।
ਦਾ ਬਲਜਿੰਦਰਾ ਕਾਲਜ ਘੱਟੋ ਘੱਟ ਤੀਹ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਹੈ ਤੇ ਇਹਦਾ ਜਿਹੜੀ ਇਮਾਰਤ ਆ ਬਹੁਤ ਮਤਲਬ ਸ਼ਾਨਦਾਰ ਆ, ਕਿਉਂਕਿ ਬੂਟੇ ਇੰਨਾ ਮਤਲਬ ਕਿ
ਐਂਟਰ ਕਰਨ ਲੱਗੇ ਆ, ਖੂਫੀਆ ਮਤਲਬ ਰਾਹ ਜਾਂਦਾ,
ਖੂਫੀਆ ਰਾਹ ਜਾਂਦਾ ਜਿੱਥੇ ਅੱਗੇ ਜਾ ਕੇ ਸਾਨੂੰ ਕੁਝ ਵੀ ਮਿਲ ਸਕਦਾ ਹੈਗਾ, ਕਿਉਂਕਿ ਅੱਗੇ ਜਾ ਕੇ ਇੰਨਾ ਭਿਆਨਕ ਡਰ ਲੱਗ ਰਿਹਾ, ਕੁਝ ਵੀ ਹੋ ਸਕਦਾ ਹੈਗਾ ਅੱਗੇ ਜਾ ਕੇ।
ਕੁਛ ਵੀ ਪ੍ਰਾਪਤ ਹੋ ਸਕਦਾ, ਹਨੇਰਾ ਹੋ ਜਾਣਾ। ਇਹ ਖੂਫੀਆ ਰਾਹ ਬਣਾਇਆ ਹੋਇਆ,
ਇਹ ਇੱਕ ਖੂਫੀਆ ਦਰਵਾਜ਼ਾ ਹੈਗਾ,
ਕਿਉਂਕਿ ਤੁਹਾਨੂੰ ਦੱਸਿਆ ਵੀ ਇਹ ਰਾਜੇ ਨੇ ਬਣਾਇਆ ਸੀ, ਫਿਰ ਆਪਦੇ ਹਿਸਾਬ ਨਾਲ ਉਹਨੇ ਬਣਾਇਆ ਸੀ ਸਾਰਾ। ਆਹ ਦੇਖੋ, ਖੂਫੀਆ ਰਾਹ ਬਣਾ ਕੇ ਕਿੱਧਰ ਤੇ ਕਿੱਧਰ ਨਿਕਲ ਜਾਂਦਾ।
ਪਰ ਸਾਨੂੰ ਕੁਝ ਵੀ ਹਾਸਲ ਨਹੀਂ ਹੋਇਆ।
ਹਾਂ ਸਰ, ਸਾਨੂੰ ਕੁਛ ਨਹੀਂ ਹੋਇਆ ਗਾ। ਹੋਸਟਲ ਦੇ ਕਮਰੇ ਤੁਸੀਂ ਚੈੱਕ ਕਰ ਸਕਦੇ ਆ। ਆਹ ਦੇਖ ਲਓ, ਆਹ ਵੇਖੋ ਓਏ, ਆਹ ਵਿੱਚ ਤੇ ਦੂਜਾ ਕਮਰਾ ਵੀ ਆ। ਆਹ ਵੇਖੋ ਵਿਦਿਆਰਥੀ, ਉਹ ਵੀ ਆਹ ਕੀ ਪਿਆ ਏ?
ਨਹੀਂ, ਥੋੜਾ ਕੰਮ ਕਾਫੀ ਜ਼ਿਆਦਾ
ਆਹ ਵੇਖੋ, ਹਾਂ, ਸਟੱਡੀ ਰੂਮ ਸਾਰਾ ਕੁਛ।
ਬੱਚਿਆਂ ਦੇ ਸਟੱਡੀ ਰੂਮ।
ਗੁਰੂ ਗੋਬਿੰਦ ਸਿੰਘ ਦੀ ਫੋਟੋ ਵੀ ਲੱਗੀ ਹੋਈ ਹੈ, ਹਨਾ, ਕਿੱਡੀ ਵਧੀਆ, ਪਰ ਸਾਂਭੀ ਨਹੀਂ ਗਏ ਨੇ। ਅਲਮਾਰੀ ਦਾ ਖੋਲ, ਕੁਛ ਵੀ ਹੋ ਸਕਦਾ ਵਿੱਚ, ਅਲਮਾਰੀ ਖੋਲ ਕੇ ਵੇਖਣੇ, ਕੁਛ ਵੀ ਹੋ ਸਕਦਾ। ਆਹ ਵੇਖੋ, ਆਹ ਕੀ ਪਿਆ ਏ? ਤਾਰਾਂ,
ਅਲਮਾਰੀ ਦੇ ਵਿੱਚ ਬੱਚਿਆਂ ਦੁਆਰਾ ਗਰਮ ਪਾਣੀ ਕਰਨ ਦੇ ਲਈ ਰਾੜ ਬਣਾਈ ਗਈ।
ਹਾਂ, ਰਾੜ ਰੂੜ ਪਏ ਆ ਗਰਮ ਕਰਨ। ਆ ਯਾਹ ਕਮਰੇ ਕੀ ਆਹ ਖੁੱਲ ਗਿਆ ਆਪੋ ਬਗਲ।
ਇਹ ਇੱਕ ਖੂਫੀਆ ਕਮਰਾ,
ਆਹ ਖੂਫੀਆ ਕਮਰਾ ਲੱਗ ਰਿਹਾ ਸਾਨੂੰ, ਅਸੀਂ ਵੇਹਨੇ ਆ।
ਇਹਦੇ ਤੱਕ ਹਜੇ ਤੱਕ ਸਾਨੂੰ ਕੋਈ ਰਸਤਾ ਨਹੀਂ ਜਾਣ ਤੱਕ ਮਿਲਿਆ, ਕਿਉਂਕਿ ਤੁਹਾਨੂੰ ਅਸੀਂ ਅਗਲੇ ਬਲੌਗ ਤੱਕ ਜ਼ਰੂਰ ਦਿਖਾਵਾਂਗੇ ਕਿ ਇਹਦੇ ਵਿੱਚ ਕੀ ਹੈ ਇਹ।
ਹਾਂ ਹਾਂ, ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ।
ਤੇ ਅਗਲੇ ਬਲੌਗ ਦੇ ਇੰਤਜ਼ਾਰ ਕਰਨਾ।
ਹਾਂ, ਆਹ ਵੇਖੋ, ਆਹ ਵੀ ਖੋਲਦੇ ਹਾਂ ਆਪਾਂ। ਆਹ ਆਹ ਵੇਖੋ, ਇਹ ਬਹੁਤ ਕੁਛ ਪਿਆ ਵਿੱਚ, ਹਨਾ। ਵੀ ਆਹ ਆਹ ਪਤਾ ਨਹੀਂ ਕੀ ਪਿਆ, ਖੋਲ ਕੇ ਵੇਖ ਇਹਨੂੰ, ਖੋਲੀ ਮਾੜਾ ਜਿਹਾ ਧਿਆਨ ਨਾਲ, ਵਿੱਚ ਕੋਈ ਚੀਜ਼ ਨਾ ਹੋਵੇ।
ਟੱਕੀਆ ਹੈ ਇਸਮੇ।
ਆਹ ਖੋਲ ਕੇ ਵੇਹਨੇ ਸਾਨੂੰ ਕੁਛ ਵੀ ਪ੍ਰਾਪਤ ਹੋ ਜਾਣਾ।
ਇਹ ਅਸੀਂ ਖੋਲਣ ਲੱਗੇ ਆ। ਇਹ ਪਟਾਰੀ ਵਗੈਰਾ ਹੋ ਸਕਦਾ ਇਸ 'ਚ ਸ਼ੇਸ਼ਨਾਗ ਵੀ ਹੋਵੇ।
ਭਰਾਵਾ ਸਾਰਾ ਖੋਲ ਸਾਰਾ ਬਾਬਾ ਦਫਲੀ ਚ ਨਾ ਉਸ
ਓਹੋ, ਸਟੂਡੈਂਟ ਸਟੂਡੈਂਟ ਕੀ ਮਿਊਜ਼ਿਕ ਸਟੂਡੈਂਟ ਕੀ
ਸਾਰਾ ਖੋਲ ਖਾਈ ਯਾਰ ਇਹਨੂੰ।
ਨਹੀਂ ਫਟਿਆ ਏ, ਖਤਮ ਆ।
ਖਤਮ ਆ ਕੰਮ। ਇਹ ਸਾਨੂੰ ਡਫਲੀ ਆ। ਆਖਰ ਅਸੀਂ ਰੂਮ ਖੋਲ੍ਹ ਹੀ ਲਿਆ ਕਿਉਂਕਿ ਜਿੰਦਰਾ ਵੱਜਿਆ ਪਿਆ ਸੀ, ਖੋਲ੍ਹਣ ਦੀ ਕੋਸ਼ਿਸ਼ ਕੀਤੀ। ਆਹ ਜਿਹੜਾ ਤੁਹਾਨੂੰ ਦਿਖਾਇਆ ਸੀ, ਆਹ ਰੂਮ ਆ, ਖੂਫੀਆ ਰੂਮ ਆ। ਆਹ ਵੇਖੋ, ਓਏ ਆਹ ਕੀ ਪਿਆ ਏ? ਸਮਾਨ ਸਮੂਨ ਪਿਆ ਨਾ।
ਕੀ ਉਹਦੇ
ਇਹ ਖੂਫੀਆ ਰੂਮ ਆ ਮੇਰੇ ਵੀਰੋ। ਆਹ ਗੋਲੀਆਂ ਗੋਲੀਆਂ ਪਈਆਂ, ਇਹਦੇ 'ਚ ਰਹਿੰਦੇ ਰਹੇ ਹੋਸਟਲ 'ਚ। ਵੇਖੋ ਕਿੰਨਾ ਕਬਾੜ ਕਬੂੜ ਪਿਆ। ਚਲੋ ਚੱਲੀਏ, ਇਹ ਵੀ ਰਹਿਣਾ ਇੱਥੇ। ਆਹ ਹੋਸਟਲ ਆ, ਚੈੱਕ ਕਰ।
ਇੱਥੋਂ ਵੀ ਸਾਨੂੰ ਕੁਝ ਵੀ ਆ ਸਕਦਾ।
ਹਾਂ, ਇਹ ਰੂਮ ਇਹੀ ਸੀ ਖੂਫੀਆ ਰੂਮ। ਚਲੋ ਚੱਲੀਏ, ਇਹ ਵੀ ਰਹਿਣਾ ਇੱਥੇ। ਆਹ ਹੋਸਟਲ ਆ, ਚੈੱਕ ਕਰ।
ਇੱਥੋਂ ਵੀ ਸਾਨੂੰ ਕੁਝ ਵੀ ਆ ਸਕਦਾ।
ਹਾਂ, ਇਹ ਰੂਮ ਇਹੀ ਸੀ ਖੂਫੀਆ ਰੂਮ। ਨਹੀਂ ਸਾਲਿਆ, ਉਹ ਆਪਾਂ ਨੂੰ ਫਿਰ ਵੀ ਨਹੀਂ ਪਤਾ ਲੱਗਿਆ ਵੀ ਉਹ ਕੀ ਚੀਜ਼ ਆ।
ਉਹ ਆਪਾਂ ਵੇਖ ਇੱਧਰ।
ਹਾਂ, ਬਸ ਇਸ ਤਰ੍ਹਾਂ ਇਹ ਹੋਸਟਲ ਦੇ ਕਮਰੇ ਕੁਮਰੇ ਆ। ਉਹ ਹੋਸਟਲ ਦਾ ਰਸੋਈ ਘਰ ਆ ਜਿਹੜਾ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਜਿੰਦਰੇ ਲੱਗੇ ਆ ਕਿਉਂਕਿ ਅਜੇ ਸਟੂਡੈਂਟਸ ਛੁੱਟੀਆਂ ਮਨਾਉਣ ਗਏ ਹੋਏ ਆ। ਉਹ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਹੋਸਟਲ ਦੇ ਬਾਹਰ ਜਾਂਦੇ ਆ, ਤੁਹਾਨੂੰ ਦਿਖਾਤਾ।
ਹੁਣ ਅਸੀਂ ਆਪਦੇ ਲੈਕਚਰ ਸਟਾਰਟ ਕਰਨ ਲੱਗੇ ਕਿਉਂਕਿ ਤੁਹਾਨੂੰ ਪਤਾ ਹੀ ਆ ਪੜ੍ਹਾਈ ਵੀ ਬਹੁਤ ਜ਼ਰੂਰੀ ਆ।
ਹਾਂ, ਜ਼ਰੂਰੀ ਆ। ਹਾਂ, ਲਓ ਜੀ, ਇਹ ਆਪਣਾ ਹੋਸਟਲ ਤੁਹਾਨੂੰ ਦਿਖਾਤਾ।
ਹਾਂ, ਹੁਣ ਅਸੀਂ ਤੁਹਾਨੂੰ ਲਾਇਬ੍ਰੇਰੀ ਵੱਲ ਲੈ ਕੇ ਜਾ ਰਹੇ ਹਾਂ,
ਹੁਣ ਇੱਕ ਹਾਂ, ਹੁਣ ਆਪਾਂ ਕਾਲਜ ਦੇ ਵਿੱਚ ਐਂਟਰ ਹੋ ਚੁੱਕੇ ਹਾਂ, ਜਿੱਥੇ ਮੈਂ ਹਾਂ ਕਲਾਸਾਂ ਕਲੂਸਾਂ ਲੱਗਦੀਆਂ।
ਜਿੱਥੇ ਕਿ ਸਟੂਡੈਂਟ ਆ ਜਿਹੜੇ ਬਹੁਤ ਸ਼ਾਂਤਮਈ ਸੁਭਾਅ ਦੇ ਨਾਲ ਜਿਹੜੇ ਉਹ ਸਟੱਡੀ ਕਰਦੇ ਆ। ਹੁਣ ਅਸੀਂ ਤੁਹਾਨੂੰ ਲਾਇਬ੍ਰੇਰੀ ਵੱਲ ਲੈ ਕੇ ਚੱਲਦੇ ਹਾਂ।
ਹਾਂ, ਆਹ ਲਾਇਬ੍ਰੇਰੀ ਆ, ਆਹ ਪ੍ਰਿੰਸੀਪਲ ਇੱਥੇ ਰਿਹਾਇਸ਼।
ਆਹ ਪ੍ਰਿੰਸੀਪਲ ਦੀ ਰਿਹਾਇਸ਼ ਆ, ਇੱਥੇ ਪ੍ਰਿੰਸੀਪਲ ਰਹਿੰਦੇ ਆ।
ਹਾਂ, ਪ੍ਰਿੰਸੀਪਲ ਰਹਿੰਦਾ ਇੱਥੇ। ਆਹ ਇੱਥੇ ਪ੍ਰੈਜ਼ੀਡੈਂਟ ਰਹਿੰਦਾ, ਜਿਹੜਾ ਮਤਲਬ ਕਿ ਇੱਥੇ ਹੁੰਦਾ ਪ੍ਰਧਾਨ ਕਹਿ ਸਕਦੇ ਜਿਹਨੂੰ ਆਪਾਂ, ਕਾਲਜ ਦਾ ਪ੍ਰਧਾਨ, ਉਹ ਉਹਦੀ ਰਿਹਾਇਸ਼ ਆ ਜਿਹੜੀ ਹੈਗੀ ਆ। ਆਹ ਲਾਇਬ੍ਰੇਰੀ ਆ, ਚੈੱਕ ਕਰ ਸਕਦੇ ਤੁਸੀਂ ਸਾਰਾ। ਚੈੱਕ ਕਰੋ ਕਾਲਜ ਦਾ ਵਿਊ ਕਿੱਡਾ ਘੈਂਟ ਆ ਰਿਹਾ। ਬਿਲਡਿੰਗ ਵੇਖੋ ਤੁਸੀਂ, ਇਹ ਵੀ ਰਾਜੇ ਦੇ ਵੇਲੇ ਦੀ ਬਣੀ ਹੋਈ ਬਿਲਡਿੰਗ ਆ।
ਰਾਜੇ ਦੇ ਵੇਲੇ ਦੀ ਬਣੀ ਹੋਈ ਹੈ, ਜਿਸ ਨੂੰ ਕਲਰ ਕਰਕੇ ਬਹੁਤ ਸ਼ਾਨ ਬਹੁਤ ਸੁੰਦਰ ਬਣਾ ਦਿੱਤਾ ਗਿਆ।
ਹਾਂ, ਡੈਕੋਰੇਸ਼ਨ ਕੀਤੀ ਹੋਈ ਆ, ਡੈਕੋਰੇਟ। ਹਾਂ, ਮੈਂ ਇੱਥੇ ਖੜ੍ਹ ਕੇ ਤੁਹਾਨੂੰ ਦਿਖਾਉਣਾ ਸਾਰਾ। ਆਹ ਗਰਾਊਂਡ ਆ, ਪਾਰਕਿੰਗ ਪੂਰਕਿੰਗ ਸਾਰੀ ਉੱਧਰਲੀ ਸਾਈਡ ਰਹਿ ਜਾਂਦੀ ਹੈ। ਪਾਰਕ ਆ, ਤਿੰਨ ਚਾਰ ਪਾਰਕਾਂ ਵਿੱਚ ਹੈਗੀਆਂ। ਆਹ ਤੁਸੀਂ ਵੇਖੋ ਦਰਖਤ ਕਿੱਡੇ ਕਿੱਡੇ ਵੱਡੇ ਲੱਗੇ, ਜਦੋਂ ਇਹ ਹਰੇ ਭਰੇ ਹੋ ਜਾਂਦੇ ਤਾਂ ਛਾਂ ਹੀ ਛਾਂ ਜਾਂਦੀ।
ਘਰੇ ਹੁੰਦੇ ਬਹੁਤ।
ਕਾਟੋ ਕਾਟੋ ਪਾਣੀ ਪੂਣੀ ਪੀਂਦੀਆਂ ਕਾਟੋ। ਚਲੋ ਹੁਣ ਤੁਹਾਨੂੰ
ਤੇ ਜਿਹੜੀ ਸਾਡੇ ਕਾਲਜ ਦੀ ਲਾਇਬ੍ਰੇਰੀ ਆ,
ਹੁਣ ਤੁਹਾਨੂੰ ਲਾਇਬ੍ਰੇਰੀ ਅੰਦਰ ਦਿਖਾਉਣਾ, ਜੇ ਮੈਡਮ ਨੇ ਸਾਨੂੰ ਅਲਾਓ ਕਰਤਾ ਵਿੱਚ ਜਾਣ ਲਈ।
ਹਾਂ,
ਜੇ ਲੜੇ ਮੈਡਮ ਫਿਰ ਸਾਨੂੰ ਕੈਮਰਾ ਬੰਦ ਕਰਨਾ ਪਊਗਾ। ਚਲੋ ਵੇਖਦੇ ਅੰਦਰ ਜਾ ਕੇ। ਲਓ ਜੀ, ਲਾਇਬ੍ਰੇਰੀ ਦਾ ਵਿਊ ਚੈੱਕ ਕਰੋ। ਆ ਸਾਈਨ ਕਰਨ ਲੱਗਿਆ ਮੁੰਡਾ, ਕਹਿੰਦਾ ਮੈਂ ਹਾਜ਼ਰੀ ਲਾ ਕੇ ਜਾਣੀ ਇੱਥੇ। ਆਹ ਲਾਇਬ੍ਰੇਰੀ ਸਾਰੀ ਦੇਖੋ, ਬਾਹਲੀ ਆਵਾਜ਼ ਨਹੀਂ ਆਪਾਂ ਕਰ ਸਕਦੇ ਇੱਥੇ।
ਲਾਇਬ੍ਰੇਰੀ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ।
ਆਹ ਬੁੱਕਸ ਬੁੱਕਸ ਸਾਰੀਆਂ ਪਈਆਂ ਪੜ੍ਹਨ ਵਾਸਤੇ। ਬਹਿ ਜਾ ਇੱਥੇ ਹੁਣ।
ਜਿਹੜੀਆਂ ਬਹੁਤ ਪੁਰਾਤਨ ਬੁੱਕਸ ਆਈਆਂ ਤੇ ਇੱਥੇ ਮੋਬਾਇਲ ਫੋਨ ਆ ਜਿਹੜਾ ਚਲਾਉਣਾ ਉਹ ਸਖਤ ਮਨਾਹੀ ਆ।
ਹਾਂ, ਆ ਮੋਬਾਇਲ ਫੋਨ ਸਖਤ ਮਨਾਹੀ ਹੈ ਇੱਥੇ। ਹਾਂ, ਅਸੀਂ ਬਹੁਤ ਲੁੱਕ ਕੇ ਵੀਡੀਓ ਬਣਾ ਰਹੇ ਹਾਂ।
ਤੇ
ਆ ਮੁੰਡੇ ਨੌਲੇਜ ਬਹੁਤ ਆ, ਤਾਂ ਹਿਸਟਰੀ ਦੱਸਣ ਲੱਗ ਪੈਂਦਾ ਥਾਂ ਥਾਂ ਤੇ।
ਨਾਲ ਦੀ ਇਹਨਾਂ ਨੇ ਬਹੁਤ ਸਾਰੀਆਂ ਬੁੱਕਸ ਲਿਖੀਆਂ ਹੋਈਆਂ ਵਾ।
ਚਲੋ ਹੁਣ ਆਪਾਂ ਬਾਹਰ ਜਾਂਦੇ ਆ ਕਿਉਂਕਿ ਮੈਡਮ ਲੜਦੇ ਆ।
ਬਾਹਰ ਜਾਂਦੇ ਆ ਤੇ ਇਹ ਤੁਹਾਨੂੰ ਅਸੀਂ ਅੱਜ ਦਾ ਅਖਬਾਰ ਵੀ ਦਿਖਾਉਂਦੇ ਆ। ਆਹ ਦੇਖੋ,
ਆ ਟੂਡੇ ਅਖਬਾਰ, ਮਤਲਬ ਅਖਬਾਰ ਅਖਬੂਰ ਇੱਥੇ।
ਕਿਉਂਕਿ ਲਾਇਬ੍ਰੇਰੀ
ਲਓ ਜੀ, ਲਾਇਬ੍ਰੇਰੀ ਤੋਂ ਬਾਹਰ ਆਪਾਂ ਆ ਚੁੱਕੇ ਆ।
ਬਾਹਰ ਅਸੀਂ ਆ ਗਏ ਆ।
ਹਾਂ, ਇਸ ਤਰ੍ਹਾਂ ਦਾ ਵਲੌਗ ਤੁਹਾਨੂੰ ਦਿਖਾਇਆ ਸਾਰਾ ਹੋਸਟਲ ਦਾ।
ਹੁਣ ਅਸੀਂ ਤੁਹਾਨੂੰ ਆਪਦੇ ਕਾਲਜ ਦਾ ਜਿਹੜਾ ਬਗੀਚਾ, ਬਹੁਤ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਆ।
ਹਾਂ, ਪਾਰਕ ਤੁਹਾਨੂੰ ਦਿਖਾਉਣੇ ਆ ਆਪਣੇ ਕਾਲਜ ਦੀ ਜਿਹੜੀ ਹੈਗੀ ਆ ਸਟੇਜ ਟੂ ਲੱਗੀ ਹੋਈ ਆ। ਆਇਓ ਤੁਹਾਨੂੰ ਦਿਖਾਉਣੇ ਆ ਆਪਣੇ ਕਾਲਜ ਦੀ ਸਟੇਜ ਤੋਂ।
ਹੂੰ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਏ।
ਇੱਕ ਲਓ ਜੀ, ਫੁੱਲ ਚੈੱਕ ਕਰੋ ਆਪਣੇ ਕਾਲਜ ਲੱਗੇ ਹੋਏ, ਵੇਖੋ ਵੰਨ ਸਵੰਨੇ ਹਰੇ ਫੁੱਲ ਫੁੱਲ।
ਆਹ ਦੇਖੋ ਬਈ ਫੁੱਲ ਵੇਖ ਲਓ,
ਇਹ ਮਤਲਬ ਕਿ ਫੁੱਲ ਤੋੜ ਕੇ ਆਪਾਂ ਕੁੜੀਆਂ ਨੂੰ ਵੀ ਦੇ ਸਕਦੇ ਹਾਂ, ਕਿਸੇ ਨੂੰ ਵੀ ਦੇ ਸਕਦੇ ਹਾਂ।
ਕਿਸੇ ਨੂੰ ਵੀ ਦੇ ਸਕਦੇ ਆ ਤੇ ਜਿਹਦੇ ਵਿੱਚ ਸਾਡੇ ਛਿੱਤਰ ਪਰੋਲਾ ਵੀ ਹੋ ਸਕਦਾ, ਗਲਤ ਫੜਾਤਾ ਤਾਂ ਸਾਡੇ ਛਿੱਤਰ ਪਰੋਲਾ ਵੀ।
ਬਿਲਡਿੰਗ ਬੁਲਡਿੰਗ ਚੈੱਕ ਕਰੋ। ਹਾਂ, ਜੇ ਫੁੱਲ ਆਪਾਂ ਗਲਤ ਫੜਾਤਾ ਤਾਂ ਆਪਣੇ ਛਿੱਤਰ ਹੀ ਪੈ ਸਕਦੇ ਆ। ਉਧਰ ਸਾਰੇ ਜੋੜੇ ਬੈਠੇ ਹੋਏ ਨੇ, ਚੈੱਕ ਕਰ ਸਕਦੇ ਆ।
ਆਹ ਦੇਖੋ ਜੋੜੇ ਬੈਠੇ ਹੋਏ ਨਾ।
ਮੈਂ ਪਿਓਰ ਛੜਾ, ਜੇ ਕੋਈ ਮਤਲਬ ਕੁੜੀ ਚਾਹੁੰਦੀ ਹੋਵੇ ਤਾਂ ਇਹਨੂੰ ਆ ਕੇ ਮੈਸੇਜ ਕਰ ਸਕਦੀ ਹੈ। ਆ ਫੁੱਲ ਤੁਸੀਂ ਚੈੱਕ ਕਰੋ ਕਿੱਡੇ ਘੈਂਟ ਲੱਗਦੇ ਨੇ।
ਆਹ ਦੇਖੋ ਬਈ ਫੁੱਲ।
ਇੱਥੇ ਕਾਲਜ ਦੀ ਬਿਲਡਿੰਗ ਦਾ ਵਿਊ ਆ ਰਿਹਾ। ਆ ਲਿਖੀ ਹੋਈ ਹਿਸਟਰੀ, ਹਿਸਟਰੀ ਲਿਖੀ ਕਾਲਜ ਦੀ, ਇਤਿਹਾਸ ਲਿਖਿਆ ਪਿਆ, ਤੁਸੀਂ ਚੈੱਕ ਕਰ ਸਕਦੇ ਆ।
ਹਿਸਟਰੀ ਜਿਹੜੀ ਇਸ ਕਾਲਜ ਦੀ ਜਿਹੜੀ ਹਿਸਟਰੀ ਆ ਗਈ ਕਿ ਸਰਕਾਰੀ ਬਲਜਿੰਦਰਾ ਕਾਲਜ ਦਾ ਜਿਹੜਾ ਇਤਿਹਾਸ ਆ ਉਹ ਕੀ ਸੀਗਾ।
ਜੇ ਵੀ ਹਾਂ ਸਾਰਾ ਇੱਥੇ ਲਿਖਿਆ ਪਿਆ ਵੀ ਕਿੰਨੇ ਕਿੰਨੇ ਪੈਸੇ ਦਿੱਤੇ, ਕਿੰਨੇ ਕਿੰਨੇ ਦਿੱਤੇ।
ਹਾਂ,
ਆਹ ਤੁਸੀਂ ਵੇਖ ਸਕਦੇ।
ਆਹ ਜਿਹੜਾ ਸਾਡੇ ਕਾਲਜ ਦਾ ਜਿਹੜਾ ਮਤਲਬ ਕਿ ਗੁਲਾਬ ਦਾ ਇੱਕ ਮਤਲਬ ਕਿ ਪਾਰਕ ਬਣਿਆ ਹੋਇਆ, ਵੇਖੋ ਕਿੰਨੇ ਘੈਂਟ ਫੁੱਲ ਆ।
ਹਾਂ ਹਾਂ, ਆ ਵੀ ਬਹੁਤ ਵਧੀਆ ਬਣਿਆ। ਪਹਿਲੇ ਬਜਿੰਦਰਾ ਦੇਖੋ ਕਿੱਡੀ ਸੋਹਣੀ ਬਣਾਈ ਹੋਈ ਹੈ। ਇੱਥੇ ਫੁਹਾਰਾ ਲੱਗਾ ਹੈ, ਪਰ ਇਸ ਵਕਤ ਫੁਹਾਰਾ ਖਰਾਬ ਆ। ਇਹ ਮਤਲਬ ਸੂਰਬੀਰ ਵਿਦਿਆਰਥੀਆਂ ਦੀ ਸ਼ਹੀਦੀ ਇਸ ਤੇ ਬਣਾਈ ਹੈ ਜਗ੍ਹਾ, ਜਿੰਨੇ ਵਿਦਿਆਰਥੀ ਤੇ ਸ਼ਹੀਦ ਹੋਏ ਆ ਸਾਰਿਆਂ ਦੀ ਯਾਦਗਾਰੀ ਚੀਜ਼ ਬਣਾਈ ਹੋਈ ਹੈ।
ਇੱਧਰ ਵੇਖੋ ਨਿੰਬੂਆਂ ਦੇ ਬੂਟੇ ਵੀ ਲੱਗੇ ਹੋਏ ਆ, ਨਿੰਬੂਆਂ ਦੇ ਬੂਟੇ ਇੱਧਰ।
ਆਹ ਤੁਸੀਂ ਵੇਖੋ, ਚੈੱਕ ਕਰੋ ਵਿਊ।
ਆਹ ਦੇਖੋ ਸਾਰੇ ਜੋੜੇ ਬੈਠੇ ਹੋਏ ਆ।
ਉਹ ਅੰਬ ਦੇ ਥੱਲੇ ਬੈਠੇ ਜੋੜੇ ਬੈਠੇ ਆ, ਕਲਾਸਾਂ ਲੱਗਦੀਆਂ ਨਹੀਂ, ਸਾਰੇ ਐਂ ਤੁਰੇ ਫਿਰਦੇ ਆ।
ਹੂੰ
ਵੇਖੋ ਚਿੜੀਆਂ ਕਾਂ ਇਹ ਤੋਤਲੇ ਉੱਡ ਰਹੇ ਨੇ। ਤੇ ਕਿੰਨਾ ਫਲ ਲੱਗਿਆ ਵੇਖੋ, ਨਿੰਬੂ ਆ ਕਿ ਕੀ ਆ ਇਹ?
ਇਹ ਖੱਟੀਆਂ, ਇਹ ਖੱਟੀਆਂ ਜਿਹਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਆਪਾਂ ਪੰਜਾਬੀ ਖੱਟੀਆਂ ਕਹਿ ਦਿੰਦੇ ਆ।
ਹਾਂ, ਖੱਟੀਆਂ ਨੀ, ਹਾਂ ਖੱਟੀਆਂ ਕਹਿ ਦਿੰਦੇ ਆ, ਉਹ ਲੱਗੀਆਂ ਹੋਈਆਂ। ਵੇਖੋ ਕਿੰਨਾ ਫਲ।
ਤੇ ਹੁਣ ਅਸੀਂ ਆਹ ਇਮਾਰਤ ਦਾ ਵਾਸਤੇ ਇੱਧਰ ਆਹ ਦੇਖੋ ਉਰਦੂ ਦੇ ਵਿੱਚ ਲਿਖਿਆ ਹੋਇਆ, ਪਰ ਉਰਦੂ ਸਾਨੂੰ ਨਹੀਂ ਆਉਂਦੀ, ਨਹੀਂ ਆਉਂਦੀ।
ਆ ਲੈਫਟੀਨੈਂਟ ਕਰਤਾਰ ਸਿੰਘ ਸਿੱਖ ਐਲ। ਉਰਦੂ ਸਾਨੂੰ ਨਹੀਂ ਆਉਂਦੀ, ਜਿਹਨੂੰ ਆਉਂਦੀ ਆ ਵੀ ਕੁਛ ਵੀ ਇੱਥੇ ਜਿਹੜੇ ਇੱਥੇ ਸ਼ਹੀਦ ਹੋਏ ਆ, ਜਿਹਨਾਂ ਨੇ ਕਾਲਜ ਦੇ ਵਿੱਚ ਯੋਗਦਾਨ ਪਾਇਆ।
ਇੱਥੇ ਕਿਹੜੇ ਸ਼ਹੀਦ ਹੋਏ।
ਲਓ ਜੀ, ਇਹ ਚੈੱਕ ਕਰੋ ਤੁਸੀਂ ਰੌਣਕ ਮੇਲਾ। ਲਓ ਜੀ, ਘੁੰਮਦੇ ਘੁੰਮਦੇ ਸਾਨੂੰ ਟਾਈਮ ਦਾ ਪਤਾ ਨਹੀਂ ਲੱਗਿਆ, ਵਲੌਗ ਬਣਾਉਂਦੇ ਬਣਾਉਂਦੇ ਸਾਡਾ ਫਿਰ ਕਲਾਸਾਂ ਦਾ ਟਾਈਮ ਹੋ ਗਿਆ।
ਫਿਰ ਹੁਣ ਸਾਡਾ ਟਾਈਮ ਹੋ ਚੁੱਕਿਆ, ਹੁਣ ਅਸੀਂ ਚੱਲੇ ਆ।
ਹਾਂ, ਜੇ ਵਲੌਗ ਵਧੀਆ ਲੱਗਿਆ ਲਾਈਕ ਕਮੈਂਟ ਸਬਸਕ੍ਰਾਈਬ ਕਰ ਦਿਆ ਜੋ। ਮਿਲਦੇ ਹਾਂ ਅਗਲੇ ਵਲੌਗ 'ਚ। Okay, bye bye.
Bye.